ਹਾਂਜੀ ਪੰਜਾਬੀਓ, ਮੇਰੇ ਮਾਲਕ ਦਾ ਆਇਆ ਸੀ ਫੋਨ, ਕਹਿੰਦਾ ਇੱਕ ਪਾਣੀ ਕਾਰਟੂਨ ਦਾ ਮਸੀਤ ਦੇ ਵਿੱਚ ਲਾਇਆ ਤੇ ਗੱਡੀ ਲੈ ਜਾ, ਤੇ ਗੱਡੀ ਜਿਹੜੀ ਮਰਜ਼ੀ ਲੈ ਜਾ। ਮੈਂ ਕਿਹਾ ਚਲੋ ਠੀਕ ਆ, ਗੱਡੀ ਆਪਾਂ ਕੈਮਰੀ ਲੈ ਕੇ ਚੱਲਦੇ ਆਂ ਤੇ ਇੱਕ ਮਸੀਤ ਦੇ ਵਿੱਚ ਪਾਣੀ ਕਾਰਟੂਨ ਲਾਉਣਾ ਗਾ ਤੇ ਤੂੰ ਆਪਦਾ ਰੋਟੀ ਪਾਣੀ ਲਿਆ, ਠੀਕ ਆ, ਤੇ ਅੱਜ ਮੇਰੇ ਵੱਲੋਂ ਪਾਰਟੀ ਆ। ਤੇ ਬਾਈ ਜੀ, ਸਾਊਦੀ ਖਾਣ ਦੇ ਮਾਮਲੇ 'ਚ, ਦਾਨ ਦੇ ਮਾਮਲੇ 'ਚ ਇੱਕ ਨੰਬਰ ਨੇ ਤੇ ਸਾਊਦੀ ਅਰਬ ਦੇ ਵਿੱਚ ਬੰਦਾ ਕੋਈ ਵੀ ਭੁੱਖਾ ਨਹੀਂ ਮਰਦਾ, ਠੀਕ ਆ ਜੀ। ਇਹ ਸਾਡੀ ਮਸੀਤ ਆ, ਦੇਖ ਸਕਦੇ ਹੋ ਤੁਸੀਂ। ਇੱਥੇ ਮੈਂ ਪਾਣੀ ਲਾਉਣਾ, ਮੇਰਾ ਮਾਲਕ ਮਹੀਨੇ ਦੇ ਦੋ ਤਿੰਨ ਕਾਰਟੂਨ ਇੱਥੇ ਦੇ ਕੇ ਜਾਂਦਾ, ਠੀਕ ਆ। ਹੋਰ ਵੀ ਬਹੁਤ ਬੰਦੇ ਪਾਣੀ ਦੇ ਕੇ ਜਾਂਦੇ ਨੇ। ਫਰਿੱਜਾਂ ਲੱਗੀਆਂ ਨੇ ਮਸੀਤ ਦੇ ਵਿੱਚ, ਕਿਉਂਕਿ ਪਾਣੀ ਇੱਥੇ ਗਰਮੀ ਵੱਧ ਆ, ਤਾਂ ਕਰਕੇ ਪਾਣੀ ਜ਼ਿਆਦਾ ਲਾਗਤ ਹੁੰਦੀ ਹੈ, ਠੀਕ ਹੈ ਜੀ। ਇੱਕਣੀ ਕਾਰਟੂਨ ਹਰੇਕ ਬੰਦਾ ਦਾਨ ਕਰਦਾ, ਠੀਕ ਹੈ ਜੀ। ਲਓ ਜੀ, ਆਪਾਂ ਗੇਟ ਲਾ ਤਾ ਮਸੀਤ ਦਾ। ਗੇਟ ਜ਼ਰੂਰ ਲਾਉਣਾ ਕਿਉਂਕਿ ਮਿੱਟੀ ਘੱਟਾ ਅੰਦਰ ਨਾ ਵੜੇ, ਠੀਕ ਹੈ ਜੀ। ਰਸਤੇ 'ਚ ਆਪਾਂ ਨੂੰ ਮਿਲ ਗਿਆ ਮਸੀਤ ਦਾ ਮੌਲਵੀ, ਇਮਾਮ ਸਾਹਿਬ ਮਿਲ ਗਏ, ਠੀਕ ਹੈ। ਇਹ ਵੀ ਆਪਣਾ ਹਿੰਦੀ ਭਰਾ ਹੈਗਾ। ਲਓ ਜੀ, ਹੁਣ ਆਪਾਂ ਪਾਣੀ ਦਾ ਆਪਣਾ ਕੰਮ ਨਿਬੜਿਆ, ਹੁਣ ਆਪਾਂ ਰੋਟੀ ਪਾਣੀ ਲੈਣ ਚੱਲਦੇ ਹਾਂ। ਤੁਹਾਨੂੰ ਦਿਖਾਉਂਦੇ ਆ ਵੀ ਸਭ ਤੋਂ ਵਧੀਆ ਬੈਸਟ ਖਾਣਾ ਜਿੱਥੇ ਮਿਲਦਾ ਗਾ, ਤੁਹਾਨੂੰ ਉਹ ਹੋਟਲ ਤੇ ਲੈ ਕੇ ਚੱਲਦੇ ਆ, ਮਿਲਾਉਂਦੇ ਆ, ਠੀਕ ਹੈ ਜੀ। ਉਹਨੂੰ ਕਹਿੰਦੇ ਨੇ ਖਫਸਾ, ਠੀਕ ਹੈ ਜੀ। ਖਫਸਾ ਮਸ਼ਹੂਰ ਆ ਇੱਥੇ, ਠੀਕ ਹੈ ਜੀ। ਚੱਕੋ ਗੱਡੀ, ਗੱਡੀ ਕਰੋ ਸਟਾਰਟ ਤੇ ਚੱਕ ਦੋ ਫੱਟੇ, ਠੀਕ ਹੈ ਜੀ। ਚਲੋ ਜੀ, ਹੌਲੀ ਹੌਲੀ ਨਿਕਲਦੇ ਹਾਂ। ਹੰਪ ਹੁੰਪ ਬਹੁਤ ਨੇ ਜੀ, ਹੰਪ ਦੇਖ ਕੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ। ਆਪਾਂ ਗੱਡੀ ਇੱਥੇ ਲਾ ਤੀ ਸੀ। ਉਹਨੂੰ ਪਹਿਲਾਂ ਪੁੱਛਣਾ ਪੈਂਦਾ, ਬਾਈ ਜੀ, ਉਰੇ ਗੱਡੀ ਲਾ ਦਈਏ ਕਿ ਨਹੀਂ ਲਾ ਦਈਏ? ਬਿਨਾਂ ਦੱਸੇ ਗੱਡੀ ਨਹੀਂ ਲਾਉਣੀ ਦੁਕਾਨ ਦੇ ਮੂਹਰੇ। ਉਹ ਕਹਿੰਦਾ ਇੱਥੇ ਮੁਸ਼ਕਿਲ ਆ, ਵੀ ਦੂਜੇ ਪਾਸੇ ਲਾ ਦੇ, ਕੋਈ ਚੱਕਰ ਨਹੀਂ, ਮੈਂ ਖੜ੍ਹਾ ਗਾ, ਠੀਕ ਆ ਜੀ। ਲਓ ਜੀ, ਆਪਾਂ ਗੱਡੀ ਦੂਏ ਪਾਸੇ ਲਾ ਕੇ ਹੁਣ, ਠੀਕ ਹੈ, ਚੱਲਦੇ ਹਾਂ। ਤੇ ਬਾਈ ਜੀ, ਜਿਹੜਾ ਵੀ ਬੰਦਾ ਸਾਊਦੀ ਅਰਬ 'ਚ ਨਵਾਂ ਆਉਂਦਾ, ਪੁਰਾਣਾ ਆਉਂਦਾ, ਠੀਕ ਹੈ ਜੀ, ਖਾਣੇ ਵੱਲੋਂ ਭੁੱਖਾ ਨਹੀਂ ਮਰਦਾ ਇੱਥੇ, ਠੀਕ ਹੈ ਜੀ। ਖਾਣਾ ਉਹਨੂੰ ਹਰ ਟਾਈਮ ਮਿਲੂਗਾ ਇੱਥੇ, ਕੰਮ ਕਰੇ ਚਾਹੇ ਬੰਦਾ ਨਾ ਕਰੇ, ਰੋਟੀ ਰੱਜ ਕੇ ਮਿਲਦੀ ਹੈ ਬਾਈ ਜੀ। ਸਾਊਦੀ ਅਰਬ ਖਾਣ ਦੇ ਮਾਮਲੇ 'ਚ ਇੱਕ ਨੰਬਰ ਆ ਬਾਈ ਜੀ, ਠੀਕ ਹੈ ਜੀ। ਉਹਨੂੰ ਕਹਿਣਾ ਪੈਂਦਾ ਵੀ ਮੈਂ ਉੱਥੇ ਜਾ ਰਿਹਾ, ਤੂੰ ਗੱਡੀ ਦਾ ਧਿਆਨ ਰੱਖੀਂ। ਉਹ ਬਾਈ ਕਹਿੰਦਾ ਕੋਈ ਚੱਕਰ ਨਹੀਂ ਆ, ਵੀ ਆਪਣਾ ਆੜੀ ਆ, ਠੀਕ ਹੈ, ਤੋਂ ਕੰਮ ਕੁਮ ਕਰਾਉਂਦੇ ਰਹਿੰਦੇ ਆਪਾਂ ਗੱਡੀਆਂ ਦਾ। ਆਹ ਨਾਲ ਹੀ ਪੈਟਰੋਲ ਪੰਪ ਆ, ਠੀਕ ਹੈ ਜੀ। ਇਹਦੇ ਪੈਟਰੋਲ ਪੰਪ ਤੇ ਇੱਥੇ ਸਰਵਿਸ ਹੁੰਦੀ ਆ, ਇੱਥੇ ਹੀ ATM ਵਗੈਰਾ ਗਾ, ਤੇਲ, ਡੀਜ਼ਲ ਸਾਰਾ ਕੁਛ ਮਿਲਦਾ ਇਹੀ ਪੰਪ ਤੇ। ਤੁਸੀਂ ਇੱਕ ਗੱਲ ਨੋਟ ਕਰਿਓ, ਹੁਣ ਮੈਂ ਰੋਡ ਤੇ ਪਹੁੰਚ ਗਿਆ। ਮੈਂ ਸਿੱਧਾ ਰੋਡ ਪਾਸ ਨਹੀਂ ਕਰਨਾ ਬਾਈ ਜੀ, ਅੰਨ੍ਹਿਆਂ ਵਾਂਗੂ ਆਲਾ ਦੁਆਲਾ ਦੇਖੂੰਗਾ ਧਿਆਨ ਨਾਲ, ਫੇਰ ਕਰਨਾ ਗਾ। ਆਪਦੀ ਗਲਤੀ ਬਿਲਕੁਲ ਨਹੀਂ ਕਰਨੀ ਇੱਥੇ, ਠੀਕ ਹੈ ਜੀ। ਰੈੱਡ ਲਾਈਟਾਂ ਹੋਈਆਂ ਨੇ, ਤੁਸੀਂ ਆਲਾ ਦੁਆਲਾ ਦੇਖੋ, ਰੋਡ ਖਾਲੀ ਆ, ਪਾਸ ਕਰ ਲਓ, ਠੀਕ ਆ। ਜੇ ਤੁਸੀਂ ਗੱਡੀਆਂ ਟ੍ਰੈਫਿਕ, ਜਿਵੇਂ ਹੁਣ ਮੂਹਰੇ ਟ੍ਰੈਫਿਕ, ਮੂਹਰੇ ਹੁਣ ਜਿਵੇਂ ਟ੍ਰੈਫਿਕ ਚੱਲਦੀ ਹੈ ਬਾਈ ਜੀ, ਆਪਾਂ ਇੱਕਣ ਪਾਸ ਬਿਲਕੁਲ ਨਹੀਂ ਕਰਨਾ ਗਾ। ਤੁਹਾਡਾ ਐਕਸੀਡੈਂਟ ਹੁੰਦਾ, ਤੁਸੀਂ ਜ਼ਿੰਮੇਵਾਰ ਆ। ਆਹ ਬਟਨ ਲੱਗਿਆ, ਇਹ ਵੀ ਤੁਸੀਂ ਪ੍ਰੈਸ ਨਹੀਂ ਕਰਨਾ ਅੰਨ੍ਹਿਆਂ ਵਾਂਗੂ, ਠੀਕ ਹੈ ਜੀ। ਜਿਵੇਂ ਆਹ ਬਾਈ ਨੇ ਗਲਤੀ ਕਰੀ ਹੈ, ਇਹ ਜ਼ਿੰਮੇਵਾਰ ਖੁਦ ਆ, ਗੱਡੀ ਦੇ ਵਿੱਚ ਐਕਸੀਡੈਂਟ ਹੁੰਦਾ। ਜਿੰਨਾ ਚਿਰ ਰੈੱਡ ਲਾਈਟਾਂ ਨਹੀਂ ਹੁੰਦੀਆਂ, ਗੱਡੀਆਂ ਰੁਕਦੀਆਂ ਨਹੀਂ। ਉਹ ਦੇਖੋ, ਗ੍ਰੀਨ ਹੋ ਗਿਆ ਹੁਣ ਬੰਦਿਆਂ ਵਾਸਤੇ, ਤੁਰਨ ਵਾਸਤੇ, ਤੁਸੀਂ ਜਾ ਸਕਦੇ ਹੋ, ਠੀਕ ਹੈ। ਇਹ ਰੂਲ ਬਹੁਤ ਵਧੀਆ ਹੈਗਾ, ਹਰ ਆਪਣੇ ਵੀ ਬਣਨਾ ਚਾਹੀਦਾ ਇੱਕਣ ਹਰ ਤਰ੍ਹਾਂ ਦਾ, ਠੀਕ ਹੈ ਜੀ। ਐਕਸੀਡੈਂਟ ਬਹੁਤ ਘੱਟ ਹੋਣਗੇ। ਇੱਕ ਆਹ ਭੂੰਡੀਆਂ ਜਿਹੀਆਂ ਬਹੁਤ ਚੱਲਦੀਆਂ ਨੇ। ਲਓ ਜੀ, ਆਹ ਪਹੁੰਚ ਚੁੱਕੇ ਆਪਾਂ ਹੋਟਲ ਤੇ। ਇਹ ਵੀ ਹੋਟਲ ਬਹੁਤ ਸਾਫ਼ ਸੁਥਰਾ ਹੋਟਲ ਆ, ਬਹੁਤ ਵਧੀਆ ਬੰਦਾ ਹੈਗਾ, ਠੀਕ ਹੈ ਜੀ। ਤੇ ਆਪਾਂ ਲੈਣਾ ਅਰੂਬਾ, ਲੈ ਕੇ ਆਪਾਂ ਆਰਾਮ ਨਾਲ ਖਾਵਾਂਗੇ, ਨਜ਼ਾਰੇ ਲਵਾਂਗੇ, ਠੀਕ ਹੈ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਜ਼ਰੂਰ ਸ਼ੇਅਰ ਕਰਿਆ ਕਰੋ, ਫੋਲੋ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੇ ਕੋਈ ਗਲਤੀ ਹੁੰਦੀ ਹੈ ਵੀਰ ਬਣ ਕੇ।
ਦੱਸ ਦਿਆ ਕਰੋ ਤਾਂ ਆਪਾਂ ਸਿੱਖ ਕੇ ਗਾਹਾਂ ਨੂੰ ਵੀਰੇ ਸੁਧਾਰ ਕਰ ਲਾਂਗੇ, ਠੀਕ ਹੈ ਜੀ। ਹੋਟਲ ਵੀ ਬਹੁਤ ਘੈਂਟ ਆ, ਇੱਥੇ ਬਹੁਤ ਹੀ ਖਾਣਾ ਪਹਿਲਾਂ ਬਹਿ ਬਹਿ ਕੇ ਖਾਧਾ, ਹੁਣ ਤਾਂ ਬਸ ਟਾਈਮ ਘੱਟ ਲੱਗਦਾ, ਠੀਕ ਹੈ ਜੀ। ਇਹ ਚੌਲ ਨਾਲ ਚੌਲ ਹੁੰਦੇ ਨੇ ਵਧੀਆ, ਠੀਕ ਹੈ ਜੀ, ਅਤੇ ਨਾਲ ਸਲਾਦ ਸਲੂਦ ਹੁੰਦਾ ਗਾ, ਸਾਰਾ ਸਮਾਨ ਵਧੀਆ ਹੁੰਦਾ ਸਫਰਾ। ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ ਵੀਰ ਬਣ ਕੇ, ਸਪੋਰਟ ਕਰਿਆ ਕਰੋ, ਧੰਨਵਾਦ, ਠੀਕ ਹੈ ਜੀ।